ਦੇ ਵੇਲੇ ਕਹਿੰਦੇ ਸਾਰਿਆਂ ਨੂੰ ਨਾ ਇਕੱਠੇ ਹੋਣ ਦੀ ਲੋੜ ਹੁੰਦੀ ਆ, ਜਿਹੜੇ ਕੋਈ ਮਨ ਦੇ ਮੁਟਾਵ ਹੁੰਦੇ ਆ ਨਾ, ਕਹਿੰਦੇ ਉਹ ਬਾਅਦ ਵਿੱਚ ਵੀ ਜਿਹੜੇ ਆ ਉਹ ਕੱਢ ਲੈਣੇ ਚਾਹੀਦੇ। ਕਿਵੇਂ ਵੇਖਦੇ ਹੋ ਕਿ ਕਾਂਗਰਸ ਪਾਰਟੀ ਜ਼ਿਲ੍ਹੇ ਦੇ ਵਿੱਚ ਕਿਵੇਂ ਆ, ਪੰਜਾਬ ਦੇ ਵਿੱਚ ਕਿਵੇਂ ਆ? ਜੇ ਕੋਈ ਵਿੰਗਾ ਟੇਢਾ ਹੈ ਵੀ ਤੇ
ਬਿਲਕੁਲ ਦਲਜੀਤ ਜੀ, ਸਵਾਲ ਤੁਹਾਡਾ ਬਹੁਤ ਵਧੀਆ। ਪ੍ਰੋਬਲਮ ਆਈ ਆ ਪੰਜਾਬ 'ਚ, ਕਈ ਜਗ੍ਹਾ 'ਤੇ ਆਈ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਵੀ ਇਹ ਗੱਲ ਨੂੰ ਸਮਝਦੇ ਜੋ ਕਿ ਹਲਕਾ ਖਡੂਰ ਸਾਹਿਬ ਤੋਂ ਇਹੋ ਜਿਹੀ ਕੋਈ ਕਾਂਟੋ ਕਲੇਸ਼ ਵਾਲੀ ਗੱਲ ਬਿਲਕੁਲ ਨਹੀਂ ਹੈਗੀ। ਨੌ ਹੱਥ ਵਿਧਾਨ ਸਭਾ ਹਲਕੇ ਦੇ ਵਿੱਚ ਹਰ ਇੱਕ ਮੋਢੇ ਨਾਲ ਮੋਢਾ ਜੋੜ ਕੇ, ਜਿਵੇਂ ਤੁਸੀਂ ਦੇਖਿਆ ਵਾ ਅੱਜ ਗੁਰਜੀਤ ਸਿੰਘ ਰਾਣਾ ਜੀ, ਸਰਦਾਰ ਹਰਮਿੰਦਰ ਸਿੰਘ ਗਿੱਲ ਜੀ, ਕੱਲ੍ਹ ਸਰਦਾਰ ਜਸਬੀਰ ਸਿੰਘ ਗਿੱਲ ਜੀ, ਡਿੰਪਾ ਸਾਹਿਬ, ਇਹ ਸਾਰੇ ਇਕੱਠੇ ਨੇ। ਅਤੇ ਜਿੰਨੇ ਵੀ ਜਾਂ ਸਾਡੇ ਜਿਵੇਂ ਭੁੱਲਰ ਸਾਹਿਬ ਆ, ਸੁਖਪਾਲ ਸਿੰਘ ਭੁੱਲਰ ਜੀ, ਹਰ ਇੱਕ ਕੀ ਹੁੰਦਾ ਵਾ ਆਪੋ ਆਪਣੀ ਥਾਂ 'ਤੇ ਪੂਰਾ ਜ਼ੋਰ ਲਾ ਰਿਹਾ ਵਾ ਅਤੇ ਉਹ ਇਲੈਕਸ਼ਨ ਜਿਹੜੀ ਆ ਚੱਲ ਰਹੀ ਆ, ਇਹ ਜਿਹੜੀ ਸੀਟ ਉਹ ਜ਼ਰੂਰੀ ਨਹੀਂ ਕੁਲਬੀਰ ਸਿੰਘ ਜੀਰਾ ਦੀ ਸਮਝ ਰਿਹਾ, ਹਰ ਇੱਕ ਸਾਡੇ ਹਲਕੇ ਖਡੂਰ ਸਾਹਿਬ ਤੋਂ ਆਪਣੀ ਸਮਝ ਰਿਹਾ ਵਾ। ਇਸ ਕਰਕੇ ਜਿੱਤਣਗੇ, ਹਰ ਹਾਲਤ ਜਿੱਤਣਗੇ, ਕੁਲਬੀਰ ਸਿੰਘ ਜੀਰਾ ਜੀ ਬਿਲਕੁਲ ਜਿੱਤਣਗੇ ਜੀ।
ਲੋਕਾਂ ਦੇ ਵਿੱਚ ਵਿਚਰਦੇ ਹੋ, ਪਿੰਡਾਂ ਦੇ ਵਿੱਚ ਵੀ ਜਾਂਦੇ ਹੋ, ਬਹੁਤ ਸਾਰੀਆਂ ਮੁਸ਼ਕਲਾਂ ਨੇ ਕਿਉਂਕਿ ਬਾਰਡਰ ਬੈਲਟ ਹੈ। ਕਿਹੜੀ ਜਿਹੜੀ ਹੈ ਮੁਸ਼ਕਲ, ਜਿਹੜੀਆਂ ਮੁਸ਼ਕਲਾਵਾਂ ਨੇ ਇੱਧਰ ਦੇ ਲੋਕਾਂ ਦੀਆਂ, ਆਪਣੇ ਉਮੀਦਵਾਰ ਦੇ ਧਿਆਨ ਦੇ ਵਿੱਚ ਵੀ ਲਿਆਉਣ ਦੀ ਕੋਸ਼ਿਸ਼ ਕਰੋਗੇ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਕਰਾਉਣ ਦੀ ਕੋਸ਼ਿਸ਼ ਕਰੋ?
ਸਭ ਨਾਲੋਂ ਵੱਡੀ ਤੇ ਪ੍ਰੋਬਲਮ ਆਪਣੇ ਜ਼ਿਲ੍ਹੇ ਨੂੰ ਤਰਨਤਾਰਨ ਹਲਕਾ ਜਿਹੜਾ ਤਕਰੀਬਨ ਆ, ਵੇਖੋ ਸਾਰਾ ਇਹ ਬਾਰਡਰ ਬੈਲਟ ਪੈਂਦੀ ਆ ਨਸ਼ੇ ਬਹੁਤ ਜ਼ਿਆਦਾ ਵਧੇ ਆ, ਜਦੋਂ ਦੀ ਸਰਕਾਰ ਬਦਲੀ ਆ ਕਈ ਗੁਣਾ ਨਸ਼ਾ ਵਧਿਆ ਵਾ।
ਜੀ,
ਮੁੱਦੇ ਇੱਕ ਹੋਣ ਤਾਂ ਤੁਹਾਨੂੰ ਮੈਂ ਦੱਸਾਂ ਨਾ, ਬਹੁਤ ਮੁੱਦੇ ਨੇ। ਜਿੰਨਾ ਅੱਜ ਕਿਸਾਨ ਬੀਜੇਪੀ ਹੱਥੋਂ, ਆਮ ਪਾਰਟੀ ਹੱਥੋਂ, ਜਿਹੜੇ ਕਿ ਵੇਖੋ ਦਿੱਲੀ ਤੱਕ ਨਹੀਂ ਪਹੁੰਚਣ ਦਿੰਦੇ, ਇਹਨਾਂ ਮੁੱਦਿਆਂ 'ਤੇ ਅਸੀਂ ਗੱਲ ਕਰਾਂਗੇ ਅਤੇ ਇਹਨਾਂ ਮੁੱਦਿਆਂ 'ਤੇ ਹੀ ਅਸੀਂ ਵੋਟ ਲਵਾਂਗੇ ਅਤੇ ਲੋਕ ਵੋਟ ਪਾਉਣਗੇ ਕਾਂਗਰਸ। ਜਦੋਂ ਵੇਖੋ ਕਾਂਗਰਸ ਤੋਂ ਬਗੈਰ ਬੀਜੇਪੀ ਦਾ ਕੈਂਡੀਡੇਟ ਕੋਈ ਜਾਂ ਆਮ ਪਾਰਟੀ ਦਾ ਕੋਈ ਕੈਂਡੀਡੇਟ, ਤੁਸੀਂ ਰੋਜ਼ ਵੇਖ ਰਹੇ ਜੋ, ਤੁਹਾਡੀ ਮੀਡੀਆ ਦੱਸ ਰਹੀ ਆ, ਸਾਹਮਣੇ ਦਿਸ ਰਿਹਾ ਵਾ, ਉਹ ਤਾਂ ਪਿੰਡਾਂ 'ਚ ਨਹੀਂ ਵੜਨ ਦੇ ਰਹੇ।
ਸਤਿ ਸ਼੍ਰੀ ਅਕਾਲ, Punjab Aab Tak ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਦੋ ਹਜ਼ਾਰ ਚੌਵੀ ਲੋਕ ਸਭਾ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਉਹ ਪੱਬਾਂ ਭਾਰ ਨੇ। ਜੀ ਹਾਂ, ਅੱਜ ਤਰਨ ਤਾਰਨ ਦੇ ਵਿੱਚ ਕਾਂਗਰਸ ਪਾਰਟੀ ਦੇ ਕਾਰਕੁਨ ਸਰਦਾਰ ਕਸ਼ਮੀਰ ਸਿੰਘ ਭੋਲਾ ਸਿੱਧੂ, ਉਹਨਾਂ ਦੇ ਘਰ ਦੇ ਵਿੱਚ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਪਹੁੰਚੇ, ਜੋ ਖਡੂਰ ਸਾਹਿਬ ਲੋਕ ਸਭਾ ਤੋਂ ਜਿਹੜੇ ਨੇ ਉਮੀਦਵਾਰ ਨੇ। ਕਿਸ ਤਰੀਕੇ ਦੀ ਕੰਪੇਨ ਚੱਲ ਰਹੀ ਹੈ, ਗੱਲਬਾਤ ਕਰਕੇ ਜਾਣਦੇ ਹਾਂ ਸਰਦਾਰ ਕਸ਼ਮੀਰ ਸਿੰਘ ਭੋਲਾ ਜੀ ਵੱਲੋਂ, ਕਿਉਂਕਿ ਲੰਮਾ ਸਮਾਂ ਪਾਰਟੀ ਦੇ ਵਿੱਚ ਰਹੇ ਨੇ, ਲੰਮਾ ਸਮਾਂ ਸੇਵਾ ਕੀਤੀ। ਕਿਸ ਤਰੀਕੇ ਨਾਲ ਵੇਖਦੇ ਨੇ ਦੋ ਹਜ਼ਾਰ ਚੌਵੀ ਲੋਕ ਸਭਾ ਖਡੂਰ ਸਾਹਿਬ ਦੀ ਇਹ ਸੀਟ ਨੂੰ? ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੀ ਆਇਆਂ ਨੂੰ ਦਲਜੀਤ ਜੀ।
ਅੱਜ ਪਾਰਟੀ ਦੇ ਵੱਡੇ ਨੇਤਾ ਵੀ ਘਰ ਦੇ ਵਿੱਚ ਪਹੁੰਚੇ, ਰਾਣਾ ਗੁਰਜੀਤ ਜੀ ਅਤੇ ਉਮੀਦਵਾਰ ਪਹੁੰਚੇ ਨੇ, ਕੀ ਜਿਹੜੀਆਂ ਭਾਵਨਾਵਾਂ ਨੇ, ਕੀ ਕਹਿਣਾ ਚਾਹੁੰਦੇ?
ਦਲਜੀਤ ਜੀ, ਆਪਾਂ ਸਾਰਿਆਂ ਨੂੰ ਪਤਾ ਵਾ ਕਿ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਵਾ।
ਜੀ ਜੀ
ਕਾਂਗਰਸ ਪਾਰਟੀ ਨੇ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਹਲਕਾ ਖਡੂਰ ਸਾਹਿਬ ਤੋਂ ਟਿਕਟ ਦਿੱਤੀ ਆ।
ਜੀ ਜੀ
ਵੱਖਰੀ ਗੱਲ ਆ ਕਿ ਦੂਸਰਿਆਂ ਨਾਲੋਂ ਥੋੜ੍ਹੀ ਟਿਕਟ ਲੇਟ ਅਨਾਉਂਸ ਹੋਈ ਆ ਇਹ, ਪਰ ਹਰ ਵਰਕਰ 'ਚ, ਹਰ ਸਪੋਰਟਰ 'ਚ, ਹਰ ਇੱਕ 'ਚ ਬਹੁਤ ਜ਼ਿਆਦਾ ਖੁਸ਼ੀ ਆ ਕੁਲਬੀਰ ਸਿੰਘ ਜੀਰਾ ਦੇ, ਅਤੇ ਬਿਲਕੁਲ ਕੁਲਬੀਰ ਸਿੰਘ ਜੀਰਾ ਜੀ ਜਿੱਤਣਗੇ ਜੀ। ਕਾਂਗਰਸ ਦਾ ਉਮੀਦਵਾਰ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਸ਼ਾਨੋ ਸ਼ੌਕਤ ਨਾਲ ਜਿੱਤਣਗੇ।
ਜ਼ਰੂਰ ਇਹ ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ ਸਰ ਕਿ ਇਲੈਕਸ਼ਨ ਦੇ ਵੇਲੇ ਕਹਿੰਦੇ ਸਾਰਿਆਂ ਨੂੰ ਨਾ ਇਕੱਠੇ ਹੋਣ ਦੀ ਲੋੜ ਹੁੰਦੀ ਆ, ਜਿਹੜੇ ਕੋਈ ਮਨ ਦੇ ਮੁਟਾਵ ਹੁੰਦੇ ਆ ਨਾ, ਕਹਿੰਦੇ ਉਹ ਬਾਅਦ ਵਿੱਚ ਵੀ ਜਿਹੜੇ ਆ ਉਹ ਕੱਢ ਲੈਣੇ ਚਾਹੀਦੇ। ਕਿਵੇਂ ਵੇਖਦੇ ਹੋ ਕਿ ਕਾਂਗਰਸ ਪਾਰਟੀ ਜ਼ਿਲ੍ਹੇ ਦੇ ਵਿੱਚ ਕਿਵੇਂ ਆ, ਪੰਜਾਬ ਦੇ ਵਿੱਚ ਕਿਵੇਂ ਆ, ਜੇ ਕੋਈ ਵਿੰਗਾ ਟੇਢਾ ਹੈ ਵੀ ਤੇ ਕੀ ਮੈਸੇਜ ਰਹੇਗਾ ਜੀ?
ਬਿਲਕੁਲ ਦਲਜੀਤ ਜੀ, ਸਵਾਲ ਤੁਹਾਡਾ ਬਹੁਤ ਵਧੀਆ। ਪ੍ਰੋਬਲਮ ਆਈ ਆ ਪੰਜਾਬ 'ਚ, ਕਈ ਜਗ੍ਹਾ 'ਤੇ ਆਈ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਵੀ ਇਹ ਗੱਲ ਨੂੰ ਸਮਝਦੇ ਜੋ ਕਿ ਹਲਕਾ ਖਡੂਰ ਸਾਹਿਬ ਤੋਂ ਇਹੋ ਜਿਹੀ ਕੋਈ ਕਾਂਟੋ ਕਲੇਸ਼ ਵਾਲੀ ਗੱਲ ਬਿਲਕੁਲ ਨਹੀਂ ਹੈਗੀ। ਨੌ ਹੱਥ ਵਿਧਾਨ ਸਭਾ ਹਲਕੇ ਦੇ ਵਿੱਚ ਹਰ ਇੱਕ ਮੋਢੇ ਨਾਲ ਮੋਢਾ ਜੋੜ ਕੇ, ਜਿਵੇਂ ਤੁਸੀਂ ਦੇਖਿਆ ਵਾ ਅੱਜ ਗੁਰਜੀਤ ਸਿੰਘ ਰਾਣਾ ਜੀ, ਸਰਦਾਰ ਹਰਮਿੰਦਰ ਸਿੰਘ ਗਿੱਲ ਜੀ, ਕੱਲ੍ਹ ਸਰਦਾਰ ਜਸਬੀਰ ਸਿੰਘ ਗਿੱਲ ਜੀ, ਡਿੰਪਾ ਸਾਹਿਬ, ਇਹ ਸਾਰੇ ਇਕੱਠੇ ਨੇ। ਅਤੇ ਜਿੰਨੇ ਵੀ ਜਾਂ ਸਾਡੇ ਜਿਵੇਂ ਭੁੱਲਰ ਸਾਹਿਬ ਆ, ਸੁਖਪਾਲ ਸਿੰਘ ਭੁੱਲਰ ਜੀ, ਹਰ ਇੱਕ ਕੀ ਹੁੰਦਾ ਵਾ ਆਪੋ ਆਪਣੀ ਥਾਂ 'ਤੇ ਪੂਰਾ ਜ਼ੋਰ ਲਾ ਰਿਹਾ ਵਾ ਅਤੇ ਉਹ ਇਲੈਕਸ਼ਨ ਜਿਹੜੀ ਆ ਚੱਲ ਰਹੀ ਆ, ਇਹ ਜਿਹੜੀ ਸੀਟ ਉਹ ਜ਼ਰੂਰੀ ਨਹੀਂ ਕੁਲਬੀਰ ਸਿੰਘ ਜੀਰਾ ਦੀ ਸਮਝ ਰਿਹਾ, ਹਰ ਇੱਕ ਸਾਡੇ ਹਲਕੇ ਖਡੂਰ ਸਾਹਿਬ ਤੋਂ ਆਪਣੀ ਸਮਝ ਰਿਹਾ ਵਾ। ਇਸ ਕਰਕੇ ਜਿੱਤਣਗੇ, ਹਰ ਹਾਲਤ ਜਿੱਤਣਗੇ, ਕੁਲਬੀਰ ਸਿੰਘ ਜੀਰਾ ਜੀ ਬਿਲਕੁਲ ਜਿੱਤਣਗੇ ਜੀ।
ਸਰਦਾਰ ਕਸ਼ਮੀਰ ਸਿੰਘ ਜੀ ਭੋਲਾ, ਕਿਸ ਤਰੀਕੇ ਦੀ ਜਿਹੜੀ ਹੈ ਇਹਨਾਂ ਵੱਲੋਂ ਕੰਪੇਨ ਰਹੇਗੀ, ਕਿਸ ਤਰੀਕੇ ਦਾ ਪਾਰਟੀ ਨੂੰ ਭਰੋਸਾ ਦਿਵਾਉਂਦੇ ਹੋ ਕਿ ਮੈਂ ਇਸ ਤਰੀਕੇ ਦੇ ਨਾਲ ਚੱਲਣ ਲਈ ਵੀ ਤਿਆਰ ਹਾਂ, ਕਿਵੇਂ ਵੇਖਦੇ ਹੋ?
ਜਿੱਥੇ ਪਾਰਟੀ ਡਿਊਟੀ ਲਾਏਗੀ ਜੀ, ਜਿੱਥੇ ਜੀਰਾ ਜੀ ਡਿਊਟੀ ਲਾਉਣਗੇ, ਸਾਡੇ ਤਰਨਤਾਰਨ ਤੋਂ ਪ੍ਰਧਾਨ ਸਾਹਿਬ ਡਿਊਟੀ ਲਾਉਣਗੇ, ਗਿੱਲ ਸਾਹਿਬ, ਬਿਲਕੁਲ ਜੀ ਮੈਂ ਜਿਸ ਤਰ੍ਹਾਂ ਵੀ ਤਨ ਮਨ ਧਨ ਨਾਲ ਚੱਲਾਂਗਾ ਜਿਸ ਤਰ੍ਹਾਂ ਵੀ ਜੀ।
ਜੀ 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 ਲੋਕਾਂ ਦੇ ਵਿੱਚ ਵਿਚਰਦੇ ਹੋ, ਪਿੰਡਾਂ ਦੇ ਵਿੱਚ ਵੀ ਜਾਂਦੇ ਹੋ, ਬਹੁਤ ਸਾਰੀਆਂ ਮੁਸ਼ਕਲਾਂ ਨੇ ਕਿਉਂਕਿ ਬਾਰਡਰ ਬੈਲਟ ਹੈ। ਕਿਹੜੀ ਜਿਹੜੀ ਹੈ ਮੁਸ਼ਕਲ, ਜਿਹੜੀਆਂ ਮੁਸ਼ਕਲਾਵਾਂ ਨੇ ਇੱਧਰ ਦੇ ਲੋਕਾਂ ਦੀਆਂ, ਆਪਣੇ ਉਮੀਦਵਾਰ ਦੇ ਧਿਆਨ ਦੇ ਵਿੱਚ ਵੀ ਲਿਆਉਣ ਦੀ ਕੋਸ਼ਿਸ਼ ਕਰੋਗੇ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਕਰਾਉਣ ਦੀ ਕੋਸ਼ਿਸ਼ ਕਰੋ, ਕੀ ਕਹਿਣਾ ਚਾਹੋਗੇ?
ਦਲਜੀਤ ਜੀ, ਇਸ ਤਰ੍ਹਾਂ ਵਾ, ਸਭ ਨਾਲੋਂ ਵੱਡੀ ਤੇ ਪ੍ਰੋਬਲਮ ਆਪਣੇ ਜ਼ਿਲ੍ਹੇ ਨੂੰ ਤਰਨਤਾਰਨ ਹਲਕਾ ਜਿਹੜਾ ਤਕਰੀਬਨ ਆ, ਵੇਖੋ ਸਾਰਾ ਇਹ ਬਾਰਡਰ ਬੈਲਟ ਪੈਂਦੀ ਆ, ਨਸ਼ੇ ਬਹੁਤ ਜ਼ਿਆਦਾ ਵਧੇ ਆ।
ਜੀ ਜੀ
ਜਦੋਂ ਦੀ ਸਰਕਾਰ ਬਦਲੀ ਆ ਕਈ ਗੁਣਾ ਨਸ਼ਾ ਵਧਿਆ ਵਾ। ਮੁੱਦੇ ਇੱਕ ਹੋਣ ਤਾਂ ਤੁਹਾਨੂੰ ਮੈਂ ਦੱਸਾਂ ਨਾ, ਬਹੁਤ ਮੁੱਦੇ ਨੇ। ਜਿੰਨਾ ਅੱਜ ਕਿਸਾਨ ਬੀਜੇਪੀ ਹੱਥੋਂ, ਆਮ ਪਾਰਟੀ ਹੱਥੋਂ, ਜਿਹੜੇ ਕਿ ਵੇਖੋ ਦਿੱਲੀ ਤੱਕ ਨਹੀਂ ਪਹੁੰਚਣ ਦਿੰਦੇ। ਇਹਨਾਂ ਮੁੱਦਿਆਂ 'ਤੇ ਅਸੀਂ ਗੱਲ ਕਰਾਂਗੇ ਤੇ ਇਹਨਾਂ ਮੁੱਦਿਆਂ 'ਤੇ ਹੀ ਅਸੀਂ ਵੋਟ ਲਵਾਂਗੇ ਤੇ ਲੋਕ ਵੋਟ ਪਾਉਣਗੇ ਕਾਂਗਰਸ। ਜਦੋਂ ਵੇਖੋ ਕਾਂਗਰਸ ਤੋਂ ਬਗੈਰ ਬੀਜੇਪੀ ਦਾ ਕੈਂਡੀਡੇਟ ਕੋਈ ਜਾਂ ਆਮ ਪਾਰਟੀ ਦਾ ਕੋਈ ਕੈਂਡੀਡੇਟ, ਤੁਸੀਂ ਰੋਜ਼ ਵੇਖ ਰਹੇ ਜੋ, ਤੁਹਾਡੀ ਮੀਡੀਆ ਦੱਸ ਰਹੀ ਆ, ਸਾਹਮਣੇ ਦਿਸ ਰਿਹਾ ਵਾ, ਉਹ ਤਾਂ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤੇ ਇਹਨਾਂ ਨੇ ਕੀ ਵੋਟ ਕੀ ਮੰਗਣੀ ਹੈ ਤੇ ਕੀ ਵੋਟ ਇਹਨਾਂ ਨੇ ਲੈਣੀ ਆ। ਇਸ ਕਰਕੇ ਲੋਕ ਸਾਨੂੰ ਕਾਂਗਰਸ ਪਾਰਟੀ ਨੂੰ ਜੀ ਆਇਆਂ ਨੂੰ ਕਹਿ ਰਹੇ ਆ ਤੇ ਵੋਟ ਬਿਲਕੁਲ ਕਾਂਗਰਸ ਪਾਰਟੀ ਨੂੰ ਪਵੇਗੀ।
ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਉਹਨਾਂ ਵੋਟਰਾਂ ਨੂੰ ਤੇ ਸਪੋਰਟਰਾਂ ਨੂੰ ਜਿਹੜੇ ਹਰ ਵਕਤ ਪਾਰਟੀ ਦੇ ਨਾਲ ਖੜੇ ਨੇ, ਅਤੇ ਲੋਕਾਂ ਨੂੰ ਕੀ ਅਪੀਲ ਰਹੇਗੀ?
ਹੱਥ ਜੋੜ ਕੇ ਬੇਨਤੀ ਕਰਦਾ ਜੀ, ਬਹੁਤ ਵਧੀਆ ਕਾਂਗਰਸ ਹਾਈ ਕਮਾਂਡ ਨੇ ਸਾਨੂੰ ਇੱਕ ਬੇਦਾਗ, ਇਮਾਨਦਾਰ, ਬਹੁਤ ਵਧੀਆ ਕੈਂਡੀਡੇਟ ਦਿੱਤਾ ਵਾ। ਆਓ ਇੱਕ ਵਾਰੀ ਇਹਨਾਂ ਨੂੰ ਆਪਾਂ ਐਮ ਪੀ ਬਣਾਈਏ, ਦਿੱਲੀ ਭੇਜੀਏ, ਹਰ ਇੱਕ ਮਸਲੇ ਦਾ ਇਹ ਹੱਲ ਕਰਨਗੇ ਤੇ ਆਪਾਂ ਕਾਂਗਰਸ ਪਾਰਟੀ ਨੂੰ ਜਿਤਾਈਏ ਤਾਂ ਜੋ ਆਪਣੇ ਜੋ ਮੁੱਦੇ ਨੇ ਉਹ ਸਾਰੇ ਬਿਲਕੁਲ ਠੀਕ ਹੋ ਸਕਣ, ਜਿਹੜੇ ਕਿ ਅੱਜ ਤੋਂ ਪਹਿਲਾਂ ਦੂਜੀਆਂ ਪਾਰਟੀਆਂ ਨਹੀਂ ਕਰਾ ਸਕੀਆਂ, ਕਾਂਗਰਸ ਪਾਰਟੀ ਬਿਲਕੁਲ ਕਰਾਵੇਗੀ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
Thank you ਜੀ, thank you, Waheguru.
ਸੋ ਇਹ ਸਨ ਤਰਨਤਾਰਨ ਤੋਂ ਕਾਂਗਰਸ ਪਾਰਟੀ ਦੇ ਕਾਰਕੁਨ ਸਰਦਾਰ ਕਸ਼ਮੀਰ ਸਿੰਘ ਜੀ ਭੋਲਾ ਸਿੱਧੂ, ਔਰ ਉਹਨਾਂ ਨੇ ਕਿਹਾ ਹੈ ਕਿ ਸਮੇਂ ਦੀ ਇਹ ਡਿਮਾਂਡ ਹੈ ਕਿ ਕੁਲਬੀਰ ਸਿੰਘ ਜੀਰਾ ਉਹ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਜਿੱਤਣੇ ਚਾਹੀਦੇ ਨੇ, ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਜੇਕਰ ਕੋਈ ਹੱਲ ਕਰ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਹੈ। ਪਰ ਵੇਖਣ ਵਾਲੀ ਗੱਲ ਇਹ ਰਵੇਗੀ ਕਿ ਹੁਣ ਇੱਕ ਤਰੀਕ ਨੂੰ ਲੋਕ ਕਿਸ ਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ।
ਮੰਨਿਆ ਜਾਂਦਾ ਸੀ ਕਿ ਵੀ ਮੇਰੇ ਮਨ 'ਚ ਵੀ ਸੀ ਸ਼ੰਕਾ ਕਿ ਤਰਨ ਤਾਰਨ ਦੇ ਵਿੱਚ ਸਾਨੂੰ ਮਿਹਨਤ ਕਰਨ ਦੀ ਲੋੜ ਹੈ। ਮੇਰੇ ਖਿਆਲ ਨਾਲ ਜਿੰਨਾ ਤਕੜਾ ਵਰਕਰ ਤਰਨ ਤਾਰਨ 'ਚ ਹੈ, ਮੈਨੂੰ ਨਹੀਂ ਜਾਪਦਾ ਕਿ ਕਿਤੇ ਹੋਰ ਹਲਕੇ ਦੇ ਵਿੱਚ ਇੰਨਾ ਤਕੜਾ ਭਰਵਾਂ ਹੁੰਗਾਰਾ ਮਿਲਿਆ। ਔਰ ਸਾਰੇ ਗਰੁੱਪ ਜ਼ਰੂਰ ਤਿੰਨ ਚਾਰ ਆ, ਲੇਕਿਨ ਮੈਂਬਰ ਪਾਰਲੀਮੈਂਟ ਦੀ ਚੋਣ ਲਈ ਸਾਰੇ ਇਕੱਠੇ ਆ, ਉਹ ਸਾਰੇ ਹਰ ਜਗ੍ਹਾ ਪਹੁੰਚ ਰਹੇ ਆ।
ਆਪ ਵਾਲੇ ਕਹਿੰਦੇ ਤੇਰਾਂ ਵਾਰੀ ਜ਼ੀਰੋ ਤੇਰਾਂ।
ਚਲੋ, ਉਹਨਾਂ ਨੂੰ ਸ਼ਾਇਦ ਰੱਬ ਤੋਂ ਚਿੱਠੀ ਆ ਗਈ ਹੋਊਗੀ ਕੋਈ, ਮੈਨੂੰ ਤਾਂ ਆਈ ਨਹੀਂ। ਮਿਹਨਤ ਕਰਨਾ ਸਾਡਾ ਫਰਜ਼ ਹੈ ਤੇ ਵੋਟ ਜਨਤਾ ਨੇ ਪਾਉਣੀ ਆ, ਔਰ ਮੈਨੂੰ ਪੂਰਾ ਭਰੋਸਾ ਕਿ ਕਾਂਗਰਸ ਪਾਰਟੀ ਨੂੰ ਲੋਕ ਜਿਤਾਉਣਗੇ।
ਰਾਣਾ ਜੀ, ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਇਸ ਟਾਈਮ ਤੇ ਚੋਣ ਮੈਦਾਨ ਦੇ ਵਿੱਚ ਅ, ਪੰਜ ਪਾਰਟੀਆਂ ਨੇ ਤੇ ਅ, ਆਜ਼ਾਦ ਕਈਆਂ ਨੇ ਖਲੋਣਾ ਹੈ। ਕਿਹੋ ਜਿਹਾ ਮੁਕਾਬਲਾ ਦੇਖਦੇ ਜੇ ਤੁਸੀਂ? ਆਪਣਾ ਮੁਕਾਬਲਾ ਕਿਹਦੇ ਨਾਲ ਦੇਖਦੇ ਜੀ?
ਗੱਲ ਹੈ ਦੋਵਾਂ ਚੋਂ ਅਸੀਂ ਇੱਕ ਸੀਗੇ ਸੀਗੇ ਨਾ, ਸਤਾਰਾਂ 'ਚ ਸਰਕਾਰ ਬਣਾਈ।
ਹਾਂਜੀ।
ਹੁਣ ਏਡੀ ਡਿਵੀਜ਼ਨ ਆਫ ਵੋਟਸ ਹੋਵੇ ਤੇ ਇਹ ਕਿਹਦੇ ਹੱਕ 'ਚ ਹੈ? ਸਾਡੇ ਹੱਕ 'ਚ ਹੈ।
ਰਾਣਾ ਜੀ, ਅੰਮ੍ਰਿਤਪਾਲ ਜੀ ਇਲੈਕਸ਼ਨ ਲੜ ਰਹੇ ਆ।
ਰਾਣਾ ਜੀ, ਲੰਬੇ ਸਮੇਂ ਤੋਂ ਸਿਆਸਤ 'ਚ ਵਿਚਰਦੇ ਆ ਰਹੇ, ਪਹਿਲੋਂ ਵਾਲੀ ਸਿਆਸਤ ਦਾ ਤੇ ਅੱਜ ਵਾਲੀ ਸਿਆਸਤ ਦਾ ਕੀ ਫਰਕ ਹੈ ਜੀ?
ਰਾਣਾ ਜੀ, ਰਾਣਾ ਜੀ, ਅਮਰ
ਹਾਂ, ਬੋਲੋ ਜੀ।
ਰਾਣਾ ਜੀ, ਅੰਮ੍ਰਿਤਪਾਲ ਜੀ ਇਲੈਕਸ਼ਨ ਲੜ ਰਹੇ ਆ। ਪਹਿ- ਪਹਿਲੇ ਤੋਂ ਕਹਿੰਦੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਉਹ ਕਿਹੜੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਆ?
ਇਹ ਤਾਂ ਬਈ ਉਹਨਾਂ ਨੂੰ ਜਾਂ ਉਹਨਾਂ ਦੇ ਸਮਰਥਕਾਂ ਨੂੰ ਪੁੱਛਿਆ ਜਾਂਦਾ। ਸਾਡੇ ਵੱਲੋਂ welcome ਆ, ਜਿਹੜਾ ਮਰਜ਼ੀ ਇਲੈਕਸ਼ਨ ਲੜੇ, ਫੈਸਲਾ ਲੋਕਾਂ ਨੇ ਕਰਨਾ।
ਰਾਣਾ ਜੀ, ਹੰਸਰਾਜ ਜੀ ਕਹਿੰਦੇ ਨੇ ਕਾਂਗਰਸੀ ਕਿਸਾਨ ਨੇ ਜਿਹੜੇ ਮੈਨੂੰ ਘੇਰਦੇ ਨੇ।
ਤੇ ਬੀਜੇਪੀ ਵਾਲੇ ਕਿਸਾਨ ਹੈ ਕਿੱਥੇ ਜਿਹੜੀ ਤੇਰੀ ਸਪੋਰਟ ਚ ਆਉਣ? ਦੇਖੋ, ਹੰਸਰਾਜ ਜੀ ਨੇ ਸੋਚਣਾ ਚਾਹੀਦਾ ਕਿ ਕਿਸਾਨ ਬੀਜੇਪੀ ਨਾਲ ਨਹੀਂ ਆ ਤੇ ਕਿਸਾਨ ਘੇਰਦੇ ਉਹਨਾਂ ਨੂੰ, ਤਾਂ ਫਿਰ ਉਹਨਾਂ ਨੂੰ ਚਾਹੀਦਾ ਸੀ ਕਿ ਜੇ ਪੰਜਾਬ ਦੀ ਰਾਜਨੀਤੀ ਕਰਨੀ ਆ ਤੇ ਕਿਸਾਨਾਂ ਦੀ ਗੱਲ ਕਰਨੀ ਪਏਗੀ। ਪੰਜ ਸਾਲ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਤੇ ਹੁਣ ਉਹਦਾ ਨਤੀਜਾ ਭੁਗਤਣਾ ਪਿਆ।
ਪਹੁੰਚੇ ਜੀ
ਗੱਲ ਹੈ, ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਮੈਂ ਸ਼੍ਰੀ ਤਰਨਤਾਰਨ ਸਾਹਿਬ ਹਲਕੇ ਦੇ ਵਿੱਚ ਹਾਂ। ਪਹਿਲਾਂ ਕਰਨ ਬੁਰਜ ਜੀ ਉਹਨਾਂ ਦੇ ਫਾਰਮ ਦੇ ਉੱਤੇ ਪ੍ਰੋਗਰਾਮ ਸੀ ਔਰ ਉਸ ਤੋਂ ਬਾਅਦ ਜਿਹੜੀ ਵਰਕਰ ਮਿਲਣੀ ਸੀਗੀ ਉਹ ਸਾਡੇ ਰਣਜੀਤ ਸਿੰਘ ਰਾਣਾ ਗੱਡੀ ਵਿੰਡ ਉਹਨਾਂ ਦੇ ਗ੍ਰਹਿ ਵਿਖੇ ਸੀ। ਹੁਣ ਅਸੀਂ ਮਨਿੰਦਰਪਾਲ ਸਿੰਘ ਬਲਾਚੌਰ ਜੀ ਦੇ ਆਏ ਹਾਂ। ਇੱਥੇ ਵੀ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਆ ਉਹ ਮਿਲੇ, ਔਰ ਜਿੱਥੇ ਜਿੱਥੇ ਵੀ ਜਾ ਰਿਹਾ ਵਾਂ ਭਾਰੀ ਉਤਸ਼ਾਹ ਜਿਹੜਾ ਵੇਖਣ ਨੂੰ ਮਿਲ ਰਿਹਾ ਔਰ ਹਰ ਇੱਕ ਬੰਦਾ ਇਹ ਗੱਲ ਕਹਿ ਰਿਹਾ ਕਿ ਮੈਂ ਨਾ ਕਿ ਮੇਰੇ ਲਈ ਤੇ ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ, ਕਿਉਂਕਿ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਹੈ, ਟਿਕਟ ਦਿੱਤੀ ਹੈ ਇਸ ਪੰਥਕ ਹਲਕੇ ਤੋਂ, ਔਰ ਜਿੱਥੇ ਵੀ ਜਾਣਾ ਗੁਰੂ ਦੀ ਇੰਨੀ ਅਪਾਰ ਕਿਰਪਾ ਹੈ ਕਿ ਹਰ ਕੋਈ ਵਰਕਰ ਅਹੁਦੇਦਾਰ ਇਹ ਗੱਲ ਕਹਿੰਦਾ ਕਿ ਜੀਰਾ ਸਾਹਿਬ ਇਹ ਤੁਹਾਡਾ ਇਲੈਕਸ਼ਨ ਨਹੀਂ, ਇਹ ਸਾਡਾ ਇਲੈਕਸ਼ਨ ਆ। ਔਰ ਜਦੋਂ ਦਾ ਮੈਂ ਟਿਕਟ ਲੈ ਕੇ ਆਇਆ ਮੈਂ ਕਿਸੇ ਨੂੰ ਇਹ ਨਹੀਂ ਕੋਈ ਰੁੱਸਿਆ ਨਹੀਂ ਮੇਰੇ ਨਾਲ, ਕਿਸੇ ਨੂੰ ਮਨਾਉਣ ਨਹੀਂ ਗਿਆ। ਜਿਹਨੂੰ ਫੋਨ ਕੀਤਾ ਉਹ ਅੱਗੋਂ ਉੱਠ ਕੇ ਤੇ ਮੇਰੇ ਨਾਲ ਤੁਰ ਪਿਆ ਔਰ ਉਸ ਤੋਂ ਬਾਅਦ ਉਹਨੇ ਕਿਹਾ ਅਸੀਂ ਆਪਦੀ ਜ਼ਿੰਮੇਵਾਰੀ ਜਿਹੜੀ ਆਪ ਸਮਝਾਂਗੇ।
ਸਰ, ਉਹ ਕਿਹੜਾ ਮੈਨੀਫੈਸਟੋ ਹੈ ਜਿੱਥੇ ਐਤਕੀ ਕਾਂਗਰਸ ਸਰਕਾਰ ਇਲੈਕਸ਼ਨ ਲੜ ਰਹੀ ਹੈ?
ਗੱਲ ਸਭ ਤੋਂ ਵੱਡੀ ਗੱਲ ਜਿਹੜੀ ਰਾਣਾ ਜੀ ਨੇ ਤੇ ਗਿੱਲ ਸਾਹਿਬ ਨੇ ਕੀਤੀ, ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਾਉਣ ਦੀ ਲੋੜ ਆ ਔਰ ਪੰਜਾਬ ਜਿਹੜਾ ਬਦਨਾਮ ਕੀਤਾ ਗਿਆ, ਜਿਹੜਾ ਮਾਝੇ ਦੀ ਧਰਤੀ ਨੂੰ ਬਦਨਾਮ ਕੀਤਾ ਗਿਆ ਕਿ ਜਿਹੜਾ ਨਸ਼ਾ ਜਿਹੜਾ ਬਾਰਡਰ ਤੋਂ ਆਉਂਦਾ ਔਰ ਬਾਰਡਰ ਤੋਂ ਅੱਛਾ ਨਸ਼ਾ ਜਿਹੜਾ ਆਉਂਦਾ ਉਹਦਾ ਆਉਣ ਦਾ ਕਾਰਨ ਸਭ ਤੋਂ ਵੱਡਾ ਇਹ ਆ ਕਿਉਂਕਿ ਪੰਜਾਹ ਕਿਲੋਮੀਟਰ ਦਾ ਦਾਇਰਾ ਜਿਹੜਾ ਬੀ ਐਸ ਐਫ ਦਾ ਕਰ ਦਿੱਤਾ ਔਰ ਉਹ ਦਾਇਰਾ ਹੋਣ ਕਰਕੇ ਜਿਹੜਾ ਕਿ ਜੇ ਬੀ ਐਸ ਐਫ ਚਾਹਵੇ ਤਾਂ ਨੌਜਵਾਨ ਜਿਹੜਾ ਬਾਰਡਰਾਂ ਦੇ ਉੱਤੋਂ ਮੱਖੀ ਵੀ ਨਾ ਟੱਪਣ ਦੇਣ, ਪਰ ਉੱਤੋਂ ਉਹਨਾਂ ਨੂੰ ਵੀ ਇਹ ਆ ਕਿ ਭਾਈ ਤੁਸੀਂ ਡਰੋਨ ਰੋਕਣੇ ਨਹੀਂ, ਪੰਜਾਬ ਦੇ ਯੋਧ ਵੀ ਜਿਹੜੇ ਜਿਹੜੇ ਯੋਧੇ ਨੇ ਇਹ ਉਂਝ ਨਹੀਂ ਖਤਮ ਹੋਣੇ, ਕਿਉਂਕਿ ਪਹਿਲਾਂ ਪਿੱਛੇ ਜੇ ਕਿਸਾਨਾਂ ਨੇ ਚਾਹੇ ਸਾਲ ਲੱਗ ਗਿਆ ਧਰਨੇ ਤੇ ਬੈਠੇ ਰਹੇ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਤਾਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ ਅਣਖੀ ਲੋਕ ਨੇ, ਇਹਨਾਂ ਦੀ ਅਣਖ ਨੂੰ ਨਹੀਂ ਉਂਝ ਤਾਂ ਨਹੀਂ ਮਰ ਸਕਦੀ, ਪਰ ਇਹਨਾਂ ਦੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਨਸ਼ਿਆਂ ਨਾਲ ਮਾਰ ਦਿਓ। ਔਰ ਡਰੋਨਾਂ ਰਾਹੀਂ ਅੱਜ ਅਸਲਾ ਵੀ ਆ ਰਿਹਾ ਹੈ ਔਰ ਡਰੋਨਾਂ ਰਾਹੀਂ ਅੱਜ ਨਸ਼ਾ ਵੀ ਆ ਰਿਹਾ ਹੈ। ਮੈਂ ਕਹਿੰਦਾ ਇਹਦੇ ਪਿੱਛੇ ਸਭ ਤੋਂ ਵੱਡਾ ਜਿਹੜਾ ਹੱਥ ਆ ਉਹ ਸੈਂਟਰ ਸਰਕਾਰ ਦਾ।
ਜੀਰਾ ਸਾਹਿਬ, ਕੀ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣ ਦਾ ਆਉਣ ਦੇ ਨਾਲ ਇਹ ਜਿਹੜਾ ਦਾਇਰਾ ਹੈ ਪੰਜਾਹ ਕਿਲੋਮੀਟਰ ਦਾ ਘਟਾਇਆ ਜਾਵੇਗਾ?
ਗੱਲ ਇਹ ਆ ਕਿ ਜੇ ਤਾਂ ਮੈਨੂੰ ਚੁਣ ਕੇ ਭੇਜੋਗੇ ਤਾਂ ਮੈਂ ਤੇ ਇਹ ਗੱਲ ਕਵਾਂਗਾ ਕਿ ਦਾਇਰਾ ਵੀ ਘਟਾਇਆ ਜਾਵੇ ਔਰ ਜਿਹੜੇ ਬਾਰਡਰ ਦੇ ਉੱਤੋਂ ਇਹ ਡਰੋਨ ਟੱਪਣ ਉਹ ਜਿੱਥੋਂ ਫੜਿਆ ਜਾਵੇ ਉੱਥੋਂ ਦੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉਹ ਪਰਚਾ ਉਹਨਾਂ ਤੇ ਰਜਿਸਟਰਡ ਹੋਣਾ ਚਾਹੀਦਾ, ਚਾਹੇ ਖਾਲੀ ਡਰੋਨ ਹੀ ਫੜਿਆ ਜਾਵੇ।